ਚਲੋ ਬੋਲੋ ਵਿਰਾਜ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, ਬੋਲੋ ਬੋਲੋ। ਕਿ ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਕਿ ਮੈਂ ਤੁਹਾਨੂੰ ਦਿਖਾਉਣਾ ਏ ਬਾਹਰ ਮੇਰੀਆਂ ਘੁੱਗੀਆਂ ਆਈਆਂ, ਜਿਨ੍ਹਾਂ ਨੂੰ ਅਸੀਂ ਸਵੇਰ ਸਵੇਰ ਚੌਲ ਪਾਉਂਦੇ ਆ। ਹਾਂਜੀ, ਬੋਲੋ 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 ਬੋਲੋ। ਲੈ ਬਈ, ਘੁੱਗੀਆਂ ਆਈਆਂ ਬੈਠੀਆਂ, ਵਿਰਾਜ ਸਿੰਘ ਦੀਆਂ ਘੁੱਗੀਆਂ। ਬੜਾ ਖੁਸ਼ ਹੁੰਦਾ ਇਹਨਾਂ ਨੂੰ ਵੇਖ ਕੇ। ਹਾਂ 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 ਹਾਂ। ਹਾਏ, ਬੈਠੀਆਂ ਚੌਲ ਖਾਂਦੀਆਂ ਨਾ, ਚੌਲ ਖਾਂਦੀਆਂ। ਤੇ ਆਪਣੇ ਪੂਦਨਾ ਬਹੁਤ ਸੋਹਣਾ ਫੁੱਟਿਆ। ਹਮ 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 ਹਮ। ਹਾਂਜੀ। ਬਾ ਬਾ ਬਾ। ਵਿਰਾਜ ਸਿੰਘ ਕੀ ਕਰਦਾ ਪਿਆ? ਵਿਰਾਜ ਸਿੰਘ ਕੀ ਕਰਦਾ ਪਿਆ? ਬਹੁਤ ਸ਼ਰਾਰਤਾਂ ਕਰਦਾ ਵਿਰਾਜ। ਉਹ ਨੋਟੀ ਕਾਕਾ ਹੋ ਗਿਆ ਵਿਰਾਜ, ਬੜਾ ਨੋਟੀ ਕਾਕਾ ਹੋ ਗਿਆ। ਆਹੋ। ਤੇ ਇੱਕ ਤੁਹਾਨੂੰ ਦਿਖਾਉਨੇ ਆਪਾਂ ਬਾਹਰ ਦਾ ਵਿਊ। ਦੇਖੋ, ਬੱਦਲ ਹੋਇਆ ਹੋਇਆ, ਕਾਫੀ ਗੰਦਾ ਜਿਹਾ ਮੌਸਮ ਬਣਿਆ ਹੋਇਆ। ਇੱਕ ਤੁਹਾਨੂੰ ਦਿਖਾਉਨੇ ਆਪਾਂ ਜਮੈਣ ਦਾ ਪੌਦਾ, ਜਮੈਣ ਦਾ, ਤਾਜੀ ਜਮੈਣ ਦਾ। ਬੜੇ ਸੋਹਣੇ ਪੱਤੇ ਇਹਨੂੰ ਲੱਗਿਆ, ਬੜੇ ਚੌੜੇ ਚੌੜੇ ਪੱਤੇ ਆ ਜਮੈਣ ਦੇ। ਤੇ ਜਦੋਂ ਆਪਾਂ ਤੋੜ ਕੇ ਚਾਹ 'ਚ ਪਾਉਨੇ ਹਨਾ, ਜਦੋਂ ਤੋੜਦੇ ਆ ਬੜੀ ਸੋਹਣੀ ਸਮੈਲ ਆਉਂਦੀ ਆ ਪੂਦਨੇ ਵਾਂਗੂ। ਜਿਵੇਂ ਪੂਦਨੇ, ਤਾਜ਼ੇ ਪੂਦਨੇ ਚੋਂ, ਧਨੀਏ ਚੋਂ ਸਮੈਲ ਆਉਂਦੀ ਨਾ, ਇਦਾਂ ਹੀ ਜਮੈਣ ਦੇ ਸੇਮ ਸਮੈਲ। ਹਾਂਜੀ ਹਾਂਜੀ। ਲਓ ਜੀ, ਦੇਖੋ ਸਾਡੇ ਮੌਸਮ ਖਰਾਬ ਹੋਇਆ ਵਿਆ ਕੱਲ ਦਾ। ਹਾਏ ਮੇਰਾ ਪਾਣੀ ਵਿਰਾਜ, ਤੁਹਾਡਾ ਭਲਾ ਹੋ ਜੇ। ਆਹ ਕਿੱਡਾ ਖੁਸ਼ ਹੋਇਆ ਵੀ ਮੈਂ ਪੂਰਾ ਗਲਾਸ। ਹਾਂ, ਹਾਂਜੀ ਹਾਂਜੀ। ਇੱਧਰ ਵੇਖੋ, ਵਿਰਾਜ ਸਿੰਘ ਦਬ ਕੇ ਮਾਰਦਾ। ਬੜਾ ਬੰਦਾ ਖਰਾਬ ਹੋ ਗਿਆ ਇੰਡੀਆ ਜਾ ਕੇ ਆ ਕੇ, ਬੜਾ ਬੰਦਾ ਖਰਾਬ ਹੋ ਗਿਆ। ਹੁਣ ਹੱਥ ਮਾਰਦਾ ਵੀ ਮੈਂ ਪੂਰਾ ਇੰਜੋਏ ਕਰ ਰਿਹਾ ਆਪਦਾ, ਹਨਾ। ਲੱਗੋ ਲੱਗੋ, ਕਰੋ ਕਰੋ, ਪੋਚਾ ਲੱਗ ਰਿਹਾ ਹੈ ਹਨਾ। ਓਹ ਓਹ। ਤੇ ਸਾਡੇ ਮੌਸਮ ਖਰਾਬ ਆ ਕੱਲ ਦਾ, ਬਾਰਿਸ਼ ਹੋਈ ਜਾਂਦੀ ਆ, ਬੱਦਲ ਬਹੁਤ ਜ਼ਿਆਦਾ। ਤੁਹਾਨੂੰ ਇੱਕ ਹੋਰ ਚਾਈਨਾ ਦੇ ਵਿੱਚ ਸਾਹਮਣੇ ਇਹ ਆ ਚਾਈਨਾ ਦੀਆਂ ਬਿਲਡਿੰਗਾਂ ਸਾਹਮਣੇ ਜਿਹੜੀਆਂ ਦਿਸਦੀਆਂ, ਤੇ ਬੜਾ ਬਿਲਡਿੰਗਾਂ ਦੇ ਉੱਤੇ ਪਤਾ ਨਹੀਂ ਕੀ ਇੰਨਾ ਚਿੱਟਾ ਚਿੱਟਾ ਕੀ ਚਮਕ ਰਿਹਾ। ਬੱਦਲ ਦੇਖੋ ਤੁਸੀਂ ਕਿੰਨਾ ਜ਼ਿਆਦਾ ਗੂੜਾ। ਹਾਂਜੀ, ਵਿਰਾਜ ਸਿੰਘ ਆ ਸਾਹਮਣੇ ਪਹਾੜ ਦੇਖੋ, ਬੱਦਲ ਐ ਨਾਲ ਲੱਗੇ ਪਏ ਪਹਾੜਾਂ ਦੇ। ਵਿਰਾਜ ਸਿੰਘ।
ਇੱਕ ਪਹਾੜੀ ਪਹਾੜਾ ਸਾਹਮਣੇ। ਸੋਨਾ ਓਏ ਗੰਦੂ, ਆ ਸਾਰਾ ਔਰਲੀ ਸਾਈਡ ਜਿੱਥੇ ਲਾਈਟਾਂ ਜਗਦੀਆਂ ਇੱਧਰ ਹਾਂਗਕਾਂਗ ਦੇ ਵਿੱਚ, ਉਹ ਸਾਹਮਣੇ ਚਾਈਨਾ। ਹਾਂਜੀ, ਇੱਧਰ ਆਪਾਂ ਧਰੇ ਹੋਏ ਆ ਕਰੇਲੇ, ਇੱਧਰ ਆਪਣੇ ਬਣਦੇ ਪਏ ਕਰੇਲੇ, ਤੇ ਇੱਧਰ ਧਰੀ ਹੋਈ ਵਿਰਾਜ ਵਾਸਤੇ ਖਿਚੜੀ। ਹੌਲੀ ਹੌਲੀ ਚੱਕ ਕੇ ਆਪਾਂ ਇਹਨਾਂ ਨੂੰ ਲੱਦਦੇ ਹਾਂ। ਠੰਡਾ ਮੌਸਮ ਹਲੇ ਤੇ ਸਾਡੇ ਤੇ ਇੰਡੀਆ ਨਾਲੋਂ ਕਾਫੀ ਮੌਸਮ ਠੰਡਾ ਹੈ। ਬਿਲਕੁਲ ਆਪਾਂ ਇਹ ਘੱਟ ਗੈਸ ਕਰਕੇ ਬਣਾ ਰਹੇ ਹਾਂ, ਥੋੜ੍ਹੀ ਜਿਹੀ ਵਿਰਲ ਰੱਖ ਕੇ, ਕਿਉਂਕਿ ਫਿਰ ਇਹਦਾ ਪਾਣੀ ਜਿਹੜਾ ਢੱਕਣ ਦਾ ਉਹ ਵਿੱਚ ਨਾ ਡਿੱਗੇ, ਕੌੜੇ ਨਾ ਹੋਣ। ਇੱਧਰ ਖਿਚੜੀ ਬਣਦੀ ਪਈ ਆ ਤੇ ਜਸਪ੍ਰੀਤ ਲੱਗੀ ਹੋਈ ਆ ਆਪਦਾ ਕੰਮ ਕਰਨ ਮਸ਼ੀਨ ਤੇ। ਤੇ ਕੱਲ੍ਹ ਨੂੰ ਵਿਸਾਖੀ ਆ, ਤੇ ਸਾਡੇ ਵੱਲੋਂ ਸਾਰੇ ਪਰਿਵਾਰ ਵੱਲੋਂ, ਸਾਰੇ YouTube ਜਿੰਨੇ ਵੀ ਭੈਣ ਭਰਾ ਵੀਡੀਓਸ ਦੇਖਦੇ ਆ, ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ ਤੇ ਸੰਗਰਾਂਦ ਦਾ। ਵਾਹਿਗੁਰੂ ਅੱਗੇ ਅਰਦਾਸ ਕਰਦੇ ਪਰਮਾਤਮਾ ਅੱਗੇ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ। ਵਿਸਾਖੀ ਤੇ ਆਪਣੇ ਕਣਕਾਂ ਨੂੰ ਵਾਢੀ ਬੈਠਦੇ ਆ ਹਨਾ, ਹੱਥ ਲਾਉਂਦੇ ਆ, ਵਿਸਾਖੀ ਵਾਲੇ ਦਿਨ ਵੀ ਸ਼ਗਨ ਕਰਦੇ ਆ। ਤੇ ਚਲੋ ਇਹ ਚੀਜ਼ਾਂ ਤਾਂ ਸਾਰੀਆਂ ਆਪਣੇ ਇੰਡੀਆ ਦੇ ਵਿੱਚ ਹੀ ਆ, ਤੇ ਪਰ ਫਿਰ ਵੀ ਜਿੱਥੇ ਵੀ ਆਪਾਂ ਰਹਿੰਦੇ ਹੋਈਏ ਪਤਾ ਹੁੰਦਾ ਹਨਾ। ਤੇ ਵਿਸਾਖੀ ਵਾਲੇ ਦਿਨ ਹੱਥ ਲਾਉਂਦੇ ਆ ਕਣਕ ਨੂੰ, ਪਰ ਅੱਜ ਕੱਲ੍ਹ ਤਾਂ ਬਹੁਤ ਐਡਵਾਂਸ ਹੋ ਗਿਆ ਸਾਰਾ ਕੁਛ, ਪਹਿਲਾਂ ਹੀ ਲੱਗ ਜਾਂਦੇ ਆ। ਤੇ ਵਾਹਿਗੁਰੂ ਅੱਗੇ ਅਰਦਾਸ ਕਰਦੇ ਆ ਫਿਰ ਤੋਂ ਪਰਮਾਤਮਾ ਸਾਰਿਆਂ ਦੇ ਘਰਾਂ 'ਚ ਖੁਸ਼ੀਆਂ ਲੈ ਕੇ ਆਉਣ, ਸੋਹਣੀ ਸੋਹਣੀ ਸਾਰਿਆਂ ਦੀ ਵਿਸਾਖੀ, ਖਾਲਸੇ ਦਾ ਦਿਨ ਆ। ਹਾਂਜੀ ਹਾਂਜੀ, ਵਿਰਾਜ ਸਿੰਘ ਬਹੁਤ ਕਾਹਲਾ ਪਿਆ ਹੋਇਆ। ਸਾਰਿਆਂ ਨੂੰ ਕਹੋ ਵਿਰਾਜ ਸਿੰਘ ਵੱਲੋਂ ਸਾਰਿਆਂ ਨੂੰ ਵਿਸਾਖੀ ਦੀਆਂ ਬਹੁਤ ਬਹੁਤ ਵਧਾਈਆਂ, ਖਾਲਸੇ ਦਾ ਜਨਮ ਦਿਨ ਹਨਾ, ਖਾਲਸੇ ਦਾ, ਹਾਂਜੀ, ਸਾਜਨਾ ਦਿਨ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿਓ ਖਾਲਸੇ ਦੀ। ਹਾਂਜੀ ਹਾਂਜੀ ਹਾਂਜੀ, ਕਾਹਲਾ ਪਿਆ ਵੀ ਹਰ ਇੱਕ ਚੀਜ਼ ਵੀ ਮੈਂ ਫੜਨੀ ਆ। ਬੜਾ ਸ਼ਰਾਰਤੀ ਹੋ ਗਿਆ ਵਿਰਾਜ ਸਿੰਘ ਹੈਨਾ, ਬਹੁਤ ਸ਼ਰਾਰਤੀ ਹੋ ਗਿਆ। ਲਾਈਟਾਂ ਲੱਗ ਗਈਆਂ, ਹੁਣ ਥੋੜਾ ਜਿਹਾ ਮੀਂਹ ਰੁਕਿਆ। ਸਵਿਮਿੰਗ ਪੂਲ ਦੇ ਵਿੱਚ ਇਸ ਟਾਈਮ ਤਾਂ ਕੋਈ ਨਹੀਂ, ਚਿੜੀ ਨਹੀਂ ਫਰਕਦੀ, ਬੰਦ ਪਿਆ। ਕਿੰਨੀ ਕੁ ਰਹਿ ਗਈ?
ਬਸ ਆ ਫਿਟਿੰਗ ਹੀ ਰਹਿ ਗਈ।
ਜਸਪ੍ਰੀਤ ਬਣਾ ਰਹੀ ਆ ਫਰਾਕ, ਸਟਿਚ ਕਰ ਰਹੀ ਫਰਾਕ। ਇਹ ਵੈਸੇ ਕਮੀਜ਼ ਨਾਲੋਂ ਸੌਖਾ ਨਹੀਂ ਕੰਮ, ਛੇਤੀ ਬਣ ਜਾਂਦੀ।
ਹੂੰ। ਨਾਲੇ ਤਰਪਾਈ।
ਪਹਿਲਾਂ ਅੱਜ ਸਾਡੀ ਭਾਈ ਰਬੜ ਟੁੱਟ ਗਈ ਮਸ਼ੀਨ ਦੀ, ਬੜਾ ਕਮਲ ਲੱਗਾ, ਮਸਾਂ ਰਬੜ ਲੱਭੀ।
ਠੀਕ ਆ ਜੀ, ਸਾਡੇ ਵੱਲੋਂ, ਵਿਰਾਜ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਹਨਾ। ਬਾਏ ਕਰ ਦਿਓ ਸਾਰਿਆਂ ਨੂੰ, ਸਾਰਿਆਂ ਨੂੰ ਬਾਏ ਕਰ ਦਿਓ, ਬਾਏ ਕਰ ਦਿਓ ਸਾਰਿਆਂ ਨੂੰ। ਚਲੋ ਠੀਕ ਆ ਜੀ, ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ। ਹਾਂਜੀ ਹਾਂਜੀ, ਬਾਏ ਕਰ ਦਿਓ। Okay, bye.